ਕਾਫੀ ਭਰਾਵਾਂ ਦੀ ਭਰਾਵੋ ਡਿਮਾਂਡ ਰਹਿੰਦੀ ਸੀ, ਅਕਸਰ ਹੀ ਫੋਨ ਆਉਂਦੇ ਰਹਿੰਦੇ ਸੀਗੇ। ਜਿਹੜਾ ਆਪਾਂ ਦੋ ਸਾਲ ਪਹਿਲਾਂ ਕਾਰੋਬਾਰ ਸਟਾਰਟ ਕਰਿਆ ਸੀ, ਮੰਡੀਆਂ ਤੋਂ ਹੀ ਸਟਾਰਟ ਕਰਿਆ ਸੀ ਭਰਾਵੋ। ਪਹਿਲਾਂ ਮੰਡੀਆਂ ਦੀ ਵੀਡੀਓ ਵਗੈਰਾ ਪਾਉਂਦੇ ਰਹੇ ਆ। ਉਦੋਂ ਬਾਅਦ ਚਲ ਪ੍ਰਮਾਤਮਾ ਦੀ ਕਿਰਪਾ ਹੋਈ ਆ, ਆਪਦੇ ਘਰੇ ਸ਼ੋਰੂਮ ਬਣੇ ਆ, ਆਪਦੇ ਘਰੇ ਆਪਾਂ ਟਰੈਕਟਰ ਰੱਖਣ ਲੱਗ ਗਏ। ਪਹਿਲਾਂ ਮੰਡੀਆਂ ਤੇ ਹੀ ਆਉਂਦੇ ਹੁੰਦੇ ਸੀਗੇ। ਪਹਿਲਾਂ ਐ ਮੰਨ ਲਓ ਤਕਰੀਬਨ ਪੰਦਰਾਂ ਸਾਲ ਮੰਡੀਆਂ ਤੇ ਹੀ ਕੰਮ ਕਰਿਆ, ਮੰਡੀਆਂ 'ਚ ਟਰੈਕਟਰ ਖਰੀਦੇ ਆ, ਮੰਡੀਆਂ 'ਚ ਹੀ ਟਰੈਕਟਰ ਵੇਚੇ ਆ। ਫਾਦਰ ਸਾਹਿਬ ਦਾ ਬਹੁਤ ਪੁਰਾਣਾ ਕੰਮ ਪਹਿਲਾਂ ਇੱਥੇ ਸਟਾਰਟ ਕਰਿਆ ਹੋਇਆ ਮੇਰੇ ਜਨਮ ਤੋਂ ਪਹਿਲਾਂ ਦਾ। ਅੱਜ ਉਸੇ ਲੜੀ ਤਹਿਤ ਹੀ ਭਰਾਵੋ ਕਾਫੀ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਰਹਿੰਦੇ ਸੀਗੇ ਵੀ ਮੰਡੀ ਦੀ ਵੀਡੀਓ ਪਾ ਕੇ ਦੱਸਿਓ ਭਰਾਵੋ। ਇੱਥੇ ਆਹ ਥਾਂ ਤੇ ਮੈਂ ਘੱਟੋ ਘੱਟ ਪੰਦਰਾਂ ਸਾਲ ਕੰਮ ਕਰਿਆ ਇਸੇ ਮੰਡੀ ਦੇ ਵਿੱਚ ਹੀ। ਹੁਣ ਐ ਮੰਨ ਲਓ ਭਰਾਵੋ ਪਿਛਲੇ ਐ ਮੰਨ ਲਓ ਵੀ ਡੇਢ ਦੋ ਸਾਲ ਤੋਂ ਤਾਂ ਨਹੀਂ ਹੈ, ਬਹੁਤ ਘੱਟ ਆ ਰਹੇ ਆ। ਅੱਜ ਮੰਡੀ ਤੇ ਆਏ ਹੋਏ ਸੀਗੇ ਤੇ ਤੁਹਾਨੂੰ ਮੰਡੀ ਦਾ ਹਾਲ ਚਾਲ ਦੱਸਦੇ ਆ, ਰੇਟ ਵਗੈਰਾ ਦੱਸਦੇ ਆ। ਜਿਹੜੇ ਸਾਡੇ ਨਾਲ ਜੁੜੇ ਰਹਿੰਦੇ ਆ ਭਰਾ, ਉਹਨਾਂ ਨੂੰ ਦੱਸਦੇ ਵੀ ਕਿੰਨੇ ਕਿੰਨੇ ਰੇਟ ਆ। ਬੁੱਧਵਾਰ ਹਰੇਕੇ ਬੁੱਧਵਾਰ ਲੱਗਦੀ ਹੈ ਤਲਵੰਡੀ ਸਾਬੋ ਮੰਡੀ। ਤੇ ਮਾਰੀ ਕੈਮਰਾ, ਇਹ ਰੋੜੀ ਰੋਡ ਵੱਜਦਾ ਗਾ, ਰੋੜੀ ਰੋਡ ਹੈ, ਸਾਹਮਣੇ ਚੌਂਕ ਆ ਤੇ ਗੁਰਦੁਆਰਾ ਸਾਹਿਬ ਆ ਇੱਧਰ, ਤਖਤ ਸ੍ਰੀ ਦਮਦਮਾ ਸਾਹਿਬ ਆ, ਉੱਥੇ ਮੰਡੀ ਲੱਗਦੀ ਹੈ ਡਿਸਟ੍ਰਿਕਟ ਬਠਿੰਡਾ 'ਚ, ਡਿਸਟ੍ਰਿਕਟ ਬਠਿੰਡਾ 'ਚ ਲੱਗਦੀ ਹੈ ਭਰਾਵੋ। ਹਰੇਕੇ ਬੁੱਧਵਾਰ ਲੱਗਦੀ ਹੈ, ਕੋਈ ਤਰੀਕ ਨਹੀਂ ਪੱਕੀ ਫਿਕਸ, ਬੁੱਧਵਾਰ ਹੀ, ਕੋਈ ਵੀ ਬੁੱਧਵਾਰ ਮਿਸ ਨਹੀਂ ਹੁੰਦਾਗਾ। ਜਾਂ ਕਿਤੇ ਪੰਜਾਬ ਬੰਦ ਹੋਵੇ ਜਾਂ ਇੱਥੇ ਸਾਡੇ ਵਿਸਾਖੀ ਦਾ ਮੇਲਾ ਹੁੰਦਾ ਉਦੋਂ ਭਲਾਂ ਦੀ ਕੋਈ ਇੱਕ ਅੱਧੀ ਮੰਡੀ ਬੰਦ ਹੋ ਜੇ, ਨਹੀਂ ਹਰ ਰੋਜ਼ ਹੀ ਬੁੱਧਵਾਰ ਨੂੰ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਲੱਗਦੀ ਹੈ। ਇੱਥੇ ਤਕਰੀਬਨ ਹਰੇਕ ਪ੍ਰਕਾਰ ਦੀ, ਤੇ ਮਾਰੀ ਕੈਮਰਾ ਨੂੰ, ਤਕਰੀਬਨ ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਂਦੇ ਆ ਇੱਥੋਂ।
ਆਇਆ ਬਾਈ ਯਾਰ ਬਾਈ
ਤੇ ਆਹ ਤੁਹਾਨੂੰ ਸੌਦੇ ਕਿਵੇਂ ਹੁੰਦੇ ਆ ਤੁਹਾਨੂੰ ਦਿਖਾਉਣੇ ਆ। ਇੱਥੇ ਸੌਦੇ ਹੁੰਦੇ ਆ ਮੰਡੀਆਂ ਤੇ। ਕਿਹੜੇ ਦਾ ਹੁੰਦਾ ਸੌਦਾ ਮਨਜੀਤ? ਮੈਸੀ ਦਾ ਬਾਈ। ਕਿਹੜੇ ਮੈਸੀ ਦਾ? ਆ ਬਾਈ, ਆ ਬਾਈ ਮੈਸੀ ਇੱਥੇ ਆਇਆ, ਦਿਖਾਈ ਮਾੜਾ ਜਿਹਾ। ਆਇਆ ਨਾ ਬਾਈ। ਇੱਥੇ ਅਸਲ ਗਾਹਕ ਆਉਂਦੇ ਆ ਭਰਾਵੋ ਦੂਰੋਂ ਦੂਰੋਂ, ਹਰਿਆਣਾ, ਰਾਜਸਥਾਨ, ਯੂਪੀ ਤੇ ਚਾਰ ਪੰਜ ਸਟੇਟਾਂ ਚੋਂ ਗਾਹਕ ਆਉਂਦੇ ਆ। ਕਿਵੇਂ ਆ ਮੈਸੀ ਦਾ? ਤੁਸੀਂ ਵੀ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਸੌਦਾ ਜਾਇਜ਼ ਹੋਇਆ। ਤੁਹਾਨੂੰ ਲਾਈਵ ਸੌਦੇ ਦਿਖਾਉਣੇ ਆ। ਆਹ ਦੇਖੋ ਦੋ ਹਜ਼ਾਰ ਛੇ ਮਾਡਲ ਆ ਇਹ, ਦੋ ਸੌ ਇਕਤਾਲੀ, ਦੋ ਸੌ ਇਕਤਾਲੀ, ਦੋ ਸੌ ਇਕਤਾਲੀ ਮੈਸੀ ਆ ਭਰਾਵੋ। ਇਹ ਇਹਦਾ
ਬਾਈ ਯਾਰ ਗੱਲ ਤਾਂ ਸੁਣ ਲਾ ਮੇਰੀ ਯਾਰ, ਹੈੱਡ ਵੀ ਵੱਢਦੀ ਆਈ
ਕੌਣ? ਅੱਛਾ, ਕੀ ਨਾਮ ਹੈ ਬਾਈ? ਕਹਿੰਦਾ ਕਮੈਂਟ ਕਰ ਦਿੰਦੇ ਵੀਡੀਓ ਤੇ। ਕੀ ਨਾਮ ਕੀ ਹੈ? ਬੂਟਾ ਸਿੰਘ। ਆਹ ਤੁਹਾਨੂੰ ਹੁਣ ਲਾਈਵ ਹੀ ਦਾ ਸੌਦਾ ਦਿਖਾਉਣੇ ਭਰਾਵੋ। ਦੋ ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਆ। ਇਧਰ ਪਰ ਦਿਖਾਈ ਕਿੰਨੇ ਸੌਦਾ। ਹੋਰ ਬੂਟਾ ਸਿੰਘ ਠੀਕ ਹੋ? ਆਹ ਵੀਡੀਓ 'ਚ ਵੀ ਤੁਹਾਡੇ ਆਊਗਾ ਜੀ ਜਾ
ਆਓ ਜੀ।
ਕਿ ਕਿਹੜੇ ਬੰਦੇ ਦਾ ਰੇਟ ਆ? ਆ ਬਾਈ ਕਰਨੇ ਦਾ ਲੈਂਦੇ ਕੌਣ ਆ? ਆ ਬਾਈ ਲੈਂਦੇ ਆ। ਕਿ ਬੂਟੇ ਵਰਗੀ ਲੈਂਦੇ ਆ?
ਆਇਓ
ਹਾਂ ਹਾਂ, ਅਸੀਂ ਲੈਨੇ ਆ, ਅਸੀਂ ਲੈਨੇ ਆ।
ਅੱਛਾ, ਬੂਟੇ ਵਰਗੇ ਆ ਜਾਓ। ਆ ਬਾਈ, ਇਹ ਬਾਈ ਲੈਂਦੇ ਆਪਣੇ ਫੇਸਬੁੱਕ ਫੈਨ। ਕਿੰਨੇ ਕੀ ਫਰਕ ਹੀ ਆ?
ਹਾਂ, ਦੋ ਲੱਖ ਚਾਲੀ ਹਜ਼ਾਰ ਪੰਜ ਸੌ ਦਾ ਹੋਵੇ।
ਦੋ ਲੱਖ ਚਾਲੀ ਹਜ਼ਾਰ ਪੰਜ ਦੇ ਚਾਲੀ ਚਾਲੀ
ਉਹ ਚਾਲੀ ਦਾ ਸੀਗਾ, ਚਾਲੀ ਦਾ ਹੀ ਸੀਗਾ ਬਾਈ।
ਚਾਲੀ ਪੰਜ ਸੌ ਦਾ। ਉਹ ਪੰਜ ਸੌ ਨਾ ਪਿੱਛੇ ਕੋਈ ਉਹ ਇਹ ਮੰਨੀ ਦੀ
ਨਾ ਨਾ।
ਨਹੀਂ ਓਏ,
ਚਾਲੀ ਹਜ਼ਾਰ
ਉਹ ਭਰਾਵਾ,
ਇਹ ਕਿਹੜਾ
ਪੰਜ ਸੌ ਆ।
ਉੱਤੋਂ ਪੰਜ ਇਕੱਠਾ ਹੀ ਵਧਾਤਾ।
ਦੱਸਿਆ ਬੰਦੇ ਵੀ ਮੇਰੇ ਜਾਣ ਪਛਾਣ ਵਾਲੇ ਆ, ਇਹ ਤਾਂ ਉਹੀ ਪਹਿਲੇ
ਨਹੀਂ, ਪਤਾ ਕਿ ਆਪਣੀ ਜਾਣ ਪਛਾਣ ਉਹ ਮਿਸਤਰੀ ਨਹੀਂ ਆਪਣਾ,
ਠੀਕ ਆ, ਲਈ
ਨਹੀਂ ਨਹੀਂ ਹੁਣ ਤਾਂ ਦੇ
ਚਾਲੀ ਹਜ਼ਾਰ ਪੰਜ ਸੌ ਦਾ ਭਰ ਦੇ।
ਜਿਹੜਾ ਮਿਸਤਰੀ ਹੈ ਨਾ ਉਹ ਆਪਣੇ ਪਿੰਡ
ਚਾਲੀ ਦਾ ਹੀ ਆਵੇ ਬੜਾ
ਭਰ ਦੇ ਬਾਈ ਯਾਰ।
ਦਾ, ਉਹ ਨਹੀਂ ਲਈ ਜਾਂਦਾ।
ਬਾਈ, ਇਹ ਤਾਂ ਮੈਨੂੰ ਵੀ ਜਾਣ ਪਛਾਣ ਨਹੀਂ। ਬੈਠੋ, ਚਾਲੀ ਦੇ ਦੇਵਾਂ, ਬੈਠੋ
ਚਾਲੀ ਪੰਜ ਸੌ,
ਨਹੀਂ ਨਹੀਂ, ਚਾਲੀ ਦਾ ਨਹੀਂ, ਮ-
ਬਾਈ ਯਾਰ। ਨਹੀਂ ਨਹੀਂ ਨਹੀਂ
ਚਾਲੀ ਦਾ ਬਈ, ਚਾਲੀ ਦਾ।
ਨਹੀਂ ਚਾਲੀ ਦਾ ਨਹੀਂ ਹੁੰਦਾ
ਚਾਲੀ ਪੰਜ ਸੌ ਦਾ ਜਿਹੜੀ ਗੱਲ
ਨਹੀਂ ਨਹੀਂ,
ਜੀ।
ਹੋਈ ਯਾਰ, ਬਸ
ਪਤਾ ਕੀ ਹੈ ਜੀ, ਬੰਦੇ ਲਈ
ਉਹ ਨਹੀਂ, ਇਕੱਠਾ
ਪੰਜ ਸੌ ਪਾ ਦੇ।
ਜਾਂਦੇ ਆ, ਪਰ ਪਹਿਲਾਂ ਥੋੜੀ ਸਾਈ ਆ, ਅਸੀਂ
ਹੀ ਪੰਜ ਵੱਧ ਗਏ।
ਪੰਜ ਸੌ ਹੀ ਪਾਇਆ ਜੀ,
ਕੁੱਟਪੁਣਾ ਨਹੀਂ ਕਰਦੇ ਜੀ।
ਬਾਈ ਬਾਈ ਯਾਰ, ਪੰਜ ਸੌ ਨਾਲ ਕੀ ਹੋ ਜਾਊਗਾ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਾਈ ਹੋ
ਜਾਂ ਤਾਂ ਫਿਰ
ਨਹੀਂ, ਪੰਜ ਸੌ ਨਾਲ ਤਾਂ ਨਹੀਂ,
ਬਸ।
ਇਕਤਾਲੀ ਦਾ ਕਰ ਲਓ। ਇਹ ਕੀ ਪੰਜ ਸੌ ਦਾ ਕਿਹੜਾ
ਮੈਂ ਮੈਂ ਤਾਂ ਪੰਜ ਸੌ
ਬਸ ਕੋਈ ਗੱਲ ਨਹੀਂ, ਹੋ
ਹਿਸਾਬ ਹੋਇਆ ਯਾਰ?
ਦਾ ਆਖਿਆ ਹੀ ਨਹੀਂ।
ਗਿਆ। ਬੈਠੋ, ਬੈਠੋ ਜੀ, ਬੈਠੋ ਬੈਠੋ।
ਚਲੋ ਲਿਖ
ਮੈਂ ਤਾਂ ਤਾਂ ਧੱਕਾ ਕਰਦਾ ਮੈਂ
ਆ ਜਾ
ਇਕਤਾਲੀ, ਇਕਤਾਲੀ ਦਾ ਭਰਦੇ ਯਾਰ, ਇਕਤਾਲੀ।
ਪੰਤਾਲੀ ਹਜ਼ਾਰ ਦਾ ਲਾਸਟ ਆਖਿਆ।
ਬਹਿ ਜਾਓ ਬਾਈ ਯਾਰ। ਕੀ ਨਾਮ ਕੀ ਆ? ਦੋ ਲੱਖ ਤੇ ਇਕਤਾਲੀ ਹਜ਼ਾਰ ਦਾ ਇਹ ਸੌਦਾ ਹੋਇਆ ਭਰਾਵੋ।
ਨਹੀਂ ਨਹੀਂ, ਦੋ ਲੱਖ ਚਾਲੀ ਪੰਜ ਪੰਜ ਸੌ ਪੰਜ ਸੌ ਦਾ ਕਰਿਆ
ਬਾਈ ਯਾਰ ਕਹਿੰਦੀ ਲਿਆ ਤੇ ਪੰਜ ਸੌ ਦੇ ਦਿਓ, ਕੋਈ ਗੱਲ ਨਹੀਂ, ਤੁਸੀਂ ਲੈ ਜਾਓ। ਚੱਲ ਕੋਈ ਗੱਲ ਨਹੀਂ, ਪੰਜ ਸੌ ਦਾ ਹੋ ਗਿਆ। ਇਹ ਵਕੀਲ ਵਰਗਾ ਕੋਈ ਬ- ਇਹ ਹੈਗੇ ਪੰਜ ਪੰਜ ਸੌ ਵਾਲੇ ਬੱਟੇ ਸਾਡੇ ਕੋਲ ਤਾਂ, ਬੜੈਚ ਵਾਲੇ ਕੋਲ ਤਾਂ ਪੰਜ ਸੌ ਵਾਲੇ ਬੱਟੇ ਨਹੀਂ ਹੈਗੇ ਇਹ।
ਪੈਂਹਠ ਤੋਂ ਆ ਨਾ
ਤੇ ਇਹਨਾਂ ਨੇ ਬਾਈਆਂ ਨੇ ਟਰੈਕਟਰ ਲਿਆ ਗਾ ਦੋ ਲੱਖ ਚਾਲੀ ਹਜ਼ਾਰ ਪੰਜ ਸੌ ਦਾ। ਬਹਿ ਜਾਓ ਬਾਈ,
ਉਹਦਾ ਦੇ। ਬਹਿ ਜਾ, ਬਹਿ ਜਾ।
ਬਾਈ ਬਾਈ ਭਰਾ ਲਓ। ਜਰੂਰ ਬਾਈਆਂ ਨੂੰ ਵਧਾਈਆਂ ਦਿਓ ਭਰਾਵੋ। ਕਿ ਕਿਹੜਾ ਪਿੰਡ, ਕਿਹੜਾ ਬਾਈ ਤੁਹਾਡਾ
ਪਿੰਡ ਆ ਭੁੱਲਰ ਪਿੰਡ ਆ ਸਾਡਾ।
ਪਿੰਡ, ਨਾਮ ਕੀ ਹੈ ਜੀ?
ਨਾਮ ਅੰਗਰੇਜ਼ ਸਿੰਘ।
ਅੰਗਰੇਜ਼ ਸਿੰਘ ਨੇ ਟਰੈਕਟਰ ਲਿਆ ਗਾ। ਬਾਈ ਇਹ ਬੂਟੇ ਵਰਗੇ ਨਾਲ ਹੀ ਸੀ ਨਾ, ਕਿੱਧਰ ਗਿਆ ਬੂਟਾ?
ਹਾਂਜੀ ਹਾਂਜੀ।
ਉਹ ਬਹਿ ਜਾਓ, ਬਹਿ ਜਾਓ। ਇਹ ਇਹ ਮੈਸੀ ਦਾ ਸੌਦਾ ਹੋਇਆ ਭਰਾਵੋ ਦੋ ਚਾਰ ਇੱਕ ਦਾ। ਜਰੂਰ ਤੁਸੀਂ ਦੱਸਿਓ ਵੀ ਇਹਦਾ ਜਾਇਜ਼ ਹੋਇਆ ਸੌਦਾ ਕਿ ਨਜਾਇਜ਼ ਹੋਇਆਗਾ। ਕਿਹੜੇ ਮੰਡੀ ਦੇ ਰੇਟ ਤੁਹਾਨੂੰ ਦੱਸਦੇ ਆ ਕਿ ਸੋਨਾਲੀਕਾ ਖੜਾਗਾ ਦੋ ਹਜ਼ਾਰ ਦੋ ਹਜ਼ਾਰ ਤੇ ਚੌਦਾਂ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ। ਅੱਗੇ ਚਾਰ ਸੌ ਪਚੱਤਰ ਆ ਗਿਆ, ਛੋਟੇ ਟਰੈਕਟਰ ਆ। ਇਹ ਹੈਗਾਗਾ ਮਾਡਲ ਛਿਆਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੇਟ ਆ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਪ੍ਰੀਤ ਚਾਰ ਲੱਖ ਤੇ ਪਚਾਸੀ ਹਜ਼ਾਰ ਰੇਟ ਆ। ਇੱਧਰ ਕਹਿੰਦਾ ਸੋਲਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ। ਅੱਗੇ ਆ ਗਿਆ ਸਵਰਾਜ ਆ ਗਿਆ, ਚਾਰ ਪਚਾਸੀ ਰੇਟ ਆ। ਤੇ ਅੱਗੇ ਮ- ਸੋਨਾਲੀਕਾ ਆ ਗਿਆ ਡੀ ਆਈ ਦੋ ਹਜ਼ਾਰ ਛੇ ਮਾਡਲ, ਚਾਰ ਦੋ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਆ। ਅੱਗੇ ਆ ਗਿਆ ਛੇ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਅਠਾਰਾਂ ਮਾਡਲ। ਅੱਗੇ ਦੋ ਹਜ਼ਾਰ ਬਾਈ ਮਾਡਲ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ। ਤੇ ਆਹ ਟਰੈਕਟਰ ਦਾ ਸੌਦਾ ਹੋਇਆ ਭਰਾਵੋ ਦੋ ਲੱਖ ਚਾਲੀ ਹਜ਼ਾਰ ਪੰਜ ਸੌ ਦਾ, ਦੋ ਸੌ ਇਕਤਾਲੀ ਮੈਸੀ ਆ। ਕਿਹੜੇ ਕਿਹੜੇ ਭਰਾਵਾਂ ਕੋਲੇ ਮੈਸੀ ਇਹ ਟਾਵੇਂ ਟਰੈਕਟਰ ਹੀ ਆ ਭਰਾਵੋ। ਕਿਹੜੇ ਕਿਹੜੇ ਭਰਾਵਾਂ ਕੋਲੇ ਇਹ ਮੈਸੀ ਟਰੈਕਟਰ ਹੈਗੇ ਆ, ਜਰੂਰ ਕਮੈਂਟ ਕਰਕੇ ਦੱਸਿਓ ਤੇ ਆਪੋ ਆਪਣੇ ਟਰੈਕਟਰ ਦੀ ਫੋਟੋ ਵੀ ਪਾਇਓ, ਕਿਹੜੇ ਕਿਹੜੇ ਭਰਾਵਾਂ ਕੋਲੇ ਇਹ ਮੈਸੀ ਟਰੈਕਟਰ ਹੈਗੇ ਆ। ਅੱਗੇ ਆ ਗਿਆ ਸਵਰਾਜ, ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਏ ਰੇਟ ਆ, ਦੋ ਹਜ਼ਾਰ ਅਠਾਰਾਂ ਮਾਡਲ। ਅੱਗੇ ਆ ਗਿਆ ਫਾਰਮ ਟਰੈਕ ਪੈਂਹਠ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਆ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਆ। ਅੱਗੇ ਆ ਗਿਆ ਸਵਰਾਜ ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ। ਅੱਗੇ ਸਵਰਾਜ ਕਿਹੜਾ ਮਾਡਲ ਆ?
ਜਿਵੇਂ ਅਗਲਾ ਆ ਜਾਂਦਾ ਉਵੇਂ ਹੀ।
ਪੰਦਰਾਂ ਚਾਰ ਪਚਾਨਵੇਂ।
ਪੰਦਰਾਂ ਮਾਡਲ, ਚਾਰ ਪਚਾਨਵੇਂ ਰੇਟ ਆ। ਅੱਗੇ ਇਹਦਾ ਆ ਗਿਆ ਦੋ ਹਜ਼ਾਰ ਚੌਦਾਂ ਮਾਡਲ, ਚਾਰ ਪਚੱਤਰ ਰੇਟ ਆ। ਫਾਰਮ ਟਰੈਕ ਡੀਲੈਕਸ ਦੋ ਹਜ਼ਾਰ ਸੱਤ ਮਾਡਲ ਆ, ਇਹਦਾ ਰੇਟ ਹੈਗਾ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ ਭਰਾਵੋ। ਅੱਗੇ ਆ ਗਿਆ ਸੋਨਾਲੀਕਾ, ਸੋਨਾਲੀਕਾ ਸੱਠ ਵਾਲਾ ਆ ਗਿਆ, ਉੱਨੀ ਮਾਡਲ, ਛੇ ਲੱਖ ਦਸ ਹਜ਼ਾਰ ਰੁਪਏ ਰੇਟ ਆ। ਅੱਗੇ ਆ ਗਿਆ ਸਵਰਾਜ ਦੋ ਹਜ਼ਾਰ ਗਿਆਰਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਰੇਟ ਆ। ਇਹ Talwandi Sabo tractor ਮੰਡੀ ਦੇ ਰੇਟ ਸੀ ਭਰਾਵੋ। ਜਰੂਰ ਤੁਸੀਂ ਦੱਸਿਓ ਵੀ ਵੜੈਚ ਟਰੈਕਟਰਾਂ ਦੇ ਮਹਿੰਗੇ ਹੁੰਦੇ ਆ ਟਰੈਕਟਰ ਜਾਂ ਮੰਡੀ ਦੇ ਟਰੈਕਟਰ ਮਹਿੰਗੇ ਹੁੰਦੇ ਆ। ਤਲਵੰਡੀ ਸਾਬੋ ਹਰੇਕੇ ਬੁੱਧਵਾਰ ਲੱਗਦੀ ਆ ਭਰਾਵੋ ਟਰੈਕਟਰਾਂ ਦੀ ਮੰਡੀ, ਤੇ ਇੱਥੇ ਤਾਂ ਕਮਿਸ਼ਨ ਵਗੈਰਾ ਵੀ ਪੈਂਦਾ ਹੈ, ਜਿਵੇਂ ਉਧਰ ਕਮਿਸ਼ਨ ਲੈਣਗੇ, ਸਾਡੀ ਮੰਡੀ ਇਹ। ਜੇ ਤੁਸੀਂ ਵੜੈਚ ਟਰੈਕਟਰ ਤੇ ਆਓਗੇ ਤਾਂ ਕੋਈ ਕਮਿਸ਼ਨ ਨਹੀਂ ਪਊਗਾ ਤੁਹਾਨੂੰ। ਜਰੂਰ ਭਰਾਵੋ ਵੜੈਚ ਟਰੈਕਟਰ ਤੇ ਤੁਸੀਂ ਆਇਓ ਤੇ ਜਰੂਰ ਟਰੈਕਟਰ ਲੈ ਕੇ ਜਾਇਓ। ਜੇਕਰ ਕੋਈ ਤੁਸੀਂ ਛੋਟੇ ਟਰੈਕਟਰ ਲੈਣੇ ਵੀ ਦੋ ਤਿੰਨ ਲੱਖ ਵਾਲੇ ਵੜੈਚ ਟਰੈਕਟਰ ਤੇ ਨਹੀਂ ਹੁੰਦੇਗੇ, ਤਾਂ ਉਹ ਟਰੈਕਟਰ ਮੰਡੀ ਤੋਂ ਮਿਲ ਜਾਂਦੇ ਆ। ਕਿਵੇਂ ਆ ਮੈਸੀ ਆ ਅੱਜ ਵਿਕਿਆ ਗਿਆ। ਛੋਟੇ ਮੁੱਲ ਦੇ ਟਰੈਕਟਰ ਜ਼ਿਆਦਾ ਮੰਡੀ ਤੋਂ ਹੀ ਮਿਲਦੇ ਆ ਭਰਾਵੋ। ਜਿਵੇਂ ਸਾਡਾ ਵੀ ਟਰੈਕਟਰ ਵਿਕਿਆ ਗਿਆ ਅੱਜ ਇੱਕ ਲੱਖ ਨੱਬੇ ਹਜ਼ਾਰ ਦਾ, ਸਵਰਾਜ ਸੀ ਨਾ ਆਪਣਾ ਵਿਕਿਆ ਨਾ, ਅੱਠ ਸੌ ਪਚਵੰਜਾ ਨੀਲੇ ਰੰਗ ਦਾ, ਇੱਕ ਲੱਖ ਨੱਬੇ ਹਜ਼ਾਰ ਦਾ ਵਿਕਿਆ ਗਾ, ਤੇ ਮੈਸੀ ਵਿਕਿਆ ਦੋ ਲੱਖ ਚਾਲੀ ਹਜ਼ਾਰ ਪੰਜ ਸੌ ਦਾ।
ਸਵਰਾਜ ਅੱਠ ਸੌ ਪਚਵੰਜਾ। ਹੂੰ।
ਇਹੋ ਜਿਹੇ ਟਰੈਕਟਰ ਜ਼ਿਆਦਾ ਤੁਹਾਨੂੰ ਟਰੈਕਟਰ Talwandi Sabo tractor ਮੰਡੀ ਤੋਂ ਹੀ ਮਿਲਣਗੇ ਭਰਾਵੋ। ਇਸ ਕਰਕੇ ਕਿਹੜੇ ਕਿਹੜੇ ਭਰਾਵਾਂ ਨੇ ਕੋਈ ਵੀ ਟਰੈਕਟਰ ਖਰੀਦਣਾ, ਜ਼ਰੂਰ ਤ- ਤਲਵੰਡੀ ਸਾਬੋ ਮੰਡੀ ਤੇ। ਤੇ ਇੱਥੋਂ ਤੁਸੀਂ ਵੜੈਚ ਟਰੈਕਟਰ ਜਿੱਤੇ ਆਉਣਾ, ਇੱਥੋਂ ਵੀਹ ਕਿਲੋਮੀਟਰ ਜਿੱਤੇ ਵੜੈਚ ਟਰੈਕਟਰ ਜਿੱਤੇ ਆ ਕੇ ਵੀ ਤੁਸੀਂ ਨਵੇਂ ਨਵੇਂ ਟਰੈਕਟਰ ਖਰੀਦਣੇ ਤਾਂ ਆਸਾਨ ਕਿਸ਼ਤ ਤੇ ਖਰੀ- ਖਰੀਦਣੇ ਤਾਂ ਤੁਸੀਂ ਵੜੈਚ ਟਰੈਕਟਰ ਦੀ ਖਰੀਦ ਸਕਦੇ ਹੋ ਭਰਾਵੋ। ਤੁਹਾਨੂੰ ਪਤਾ ਉੱਥੇ ਹੀ ਤੁਸੀਂ ਆਸਾਨ ਕਿਸ਼ਤਾਂ ਤੋਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਹੈਲੋ।